ਸਵਾਗਤ ਆ ਕਿਸਾਨ ਵੀਰੋ ਤੁਹਾਡਾ ਆਪਣੇ YouTube channel Brar Dairy Farm 'ਚ। ਅੱਜ ਦੀ ਵੀਡੀਓ ਦੋਸਤੋ ਬਣਾ ਰਹੇ ਆ ਪਸ਼ੂ ਮੰਡੀ ਦਾਬਵਾਲੀ। ਇੱਕ ਦੋਸਤੋ ਗ੍ਰੇਡਡ ਮੱਝ ਬਹੁਤ ਚੰਗੀ ਆਪਾਂ ਨੂੰ ਲੱਗੀ, ਚੰਗੇ ਕੱਦ ਕਾਠ ਵਾਲੀ ਤੇ ਚੰਗੀ ਵੇਲ ਵਾਲੀ ਆ। ਸਾਰੀ ਡਿਟੇਲ ਬਾਪੂ ਤੋਂ ਲੈ ਲਾਂਗੇ ਵੀ ਵਪਾਰ ਦਾ ਕੰਮ ਆ ਕਿ ਘਰ ਦੀ ਆ। ਤੇ ਵੀਡੀਓ ਜਿੰਨੀ ਹੋ ਸਕੇ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਆਪਣੇ ਚੈਨਲ ਦੀ ਵੱਧ ਤੋਂ ਵੱਧ ਸਪੋਰਟ ਕਰੋ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਦਿਆ ਕਰੋ ਤੇ ਨਾਲ ਹੀ ਦੋਸਤੋ ਘੰਟੀ ਵਾਲਾ ਬਟਨ ਆ ਉਹ ਪ੍ਰੈਸ ਕਰ ਦਿਓ ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਸਕੇ। ਜੇ ਵੀਡੀਓ ਬਣਾਉਣੀ ਹੋਵੇ ਮੇਰਾ ਨੰਬਰ 9592626951 ਹੈ ਤੇ ਕਨੈਕਟ ਕਰ ਸਕਦੇ ਆ। ਦੇਖ ਸਕਦੇ ਆ ਚੰਗੇ ਕੱਦ ਕਾਠ ਵਾਲੀ ਆ, ਸਾਰੀ ਡਿਟੇਲ ਬਾਪੂ ਤੋਂ ਲੈ ਲਾਂਗੇ। ਨੀਲੀ ਰਾਵੀ ਦੇ ਦੋਸਤੋ ਚੰਗੇ ਬੱਚੇ ਪਾਊਗੀ। ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ੍ਰੀ ਅਕਾਲ।
ਨਾਮ ਦੱਸ ਦਿਓ ਜੀ।
ਸਵਰਨ ਸਿੰਘ ਜੀ।
ਪਿੰਡ ਜੀ?
ਰਾਏਕੇ ਕਲਾਂ।
ਜ਼ਿਲ੍ਹਾ?
ਬਠਿੰਡਾ।
ਜ਼ਿਲ੍ਹਾ ਬਠਿੰਡਾ। ਬਾਪੂ ਮੱਝ ਘਰ ਦੀ ਆ ਕਿ ਵਪਾਰ ਦਾ ਕੰਮ ਆ ਆਪਣਾ?
ਮੱਝ ਖਰੀਦ ਕੇ ਲਿਆਂਦੀ ਹੈ।
ਵਪਾਰ ਦਾ ਕੰਮ ਆ?
ਹਾਂ, ਵਪਾਰ ਦਾ।
ਠੀਕ ਆ। ਤੇ ਕਿੰਨਵਾਂ ਸੂਆ ਸੂਣਾ ਬਾਪੂ ਇਹਨੇ?
ਤੀਜਾ ਸੂਆ ਸੂਣਾ।
ਕਿੰਨਾ ਦੁੱਧ ਦੱਸਿਆ ਪਿਛਲੇ ਸੂਏ ਚ ਮਾਲਕ?
ਦੁੱਧ 18 ਲੀਟਰ ਦੱਸਿਆ।
18 ਲੀਟਰ। ਸੂਆ ਤੀਜਾ ਸੂਣਾ।
ਸੂਆ ਤੀਜਾ।
ਤੇ ਹੁਣ ਇਹਦੇ ਦਿਨ ਕਿੰਨੇ ਪਏ ਬਾਪੂ?
12 ਦਿਨ ਰਹਿੰਦੇ।
12 ਦਿਨ। ਮੁੱਲ ਇਹਦਾ ਜਮਾਂ ਜਾਇਜ਼?
1,60,000 ਮੁੱਲ ਹੈ, 1.5 ਲੱਖ ਦੀ ਦੇ ਦੇ।
1.5 ਲੱਖ ਦੀ। ਉਹ ਚ ਹੋ ਜੂ ਮਾੜਾ ਮੋਟਾ ਮਾਨਤਾਨ?
ਹੋ ਜੂਗਾ ਮਾਨਤਾਨ।
ਠੀਕ ਆ, ਤੋਰ ਕੇ ਦਿਖਾ ਦਿਓ ਬਾਪੂ। ਦੇਖ ਸਕਦੇ ਦੋਸਤੋ ਸਿੰਗ ਥੋੜਾ ਜਿਹਾ ਖੁੱਲ੍ਹਾ ਗਾ ਤੇ ਉਹ ਦੋਸਤੋ ਚੰਗੀ ਮੱਝ, ਚੰਗੇ ਕੱਦ ਕਾਠ ਵਾਲੀ ਤੇ ਪਿੱਠ ਪੁੜਾ ਦੇਖ ਸਕਦੇ ਆ, ਪੂਰਾ ਚੌੜੇ ਪਿੱਠ ਪੁੜੇ ਦੀ ਤੇ ਥਣ ਹਵਾਨਾ ਦੇਖ ਸਕਦੇ, ਬਹੁਤ ਸੋਹਣਾ ਹਵਾਨਾ ਦੋਸਤੋ ਬਣਾਊਗੀ ਕਰਮ ਵਾਲੀ। ਚੰਗੇ ਬਾਪੂ ਇਹਦੇ ਦੱਸਿਆ ਉਹਨਾਂ ਨੇ ਵੀ ਟੀਕਾ ਟੂਕਾ ਭਰਾਇਆ ਕਿ ਊਂ?
ਟੀਕਾ ਭਰਾਇਆ ਜੀ ਨੀਲੀ ਰਾਵੀ ਦਾ।
ਨੀਲੀ ਰਾਵੀ ਦਾ ਭਰਾਇਆ ਵਾ ਬਾਪੂਆਂ ਦਾ ਵੀ ਦੋਸਤੋ, ਨੀਲੀ ਰਾਵੀ ਦਾ ਮਾਲਕਾਂ ਨੇ ਦੱਸਿਆ ਟੀਕਾ ਭਰਾਇਆ। ਤੇ ਚੰਗਾ ਦੋਸਤੋ ਜੇ ਟੀਕਾ ਰਖਾਇਆ ਹੋਇਆ ਤਾਂ ਚੰਗਾ ਬੱਚਾ ਦੋਸਤੋ ਦੇ ਜੂਗੀ ਨੀਲੀ ਰਾਵੀ ਦਾ। ਤੇ ਬਾਪੂ ਕਿੰਨੇ ਦਿਨ ਦੱਸਿਆ ਜੀ ਆਪਾਂ?
12 ਦਿਨ ਬਾਕੀ ਹੈ।
12 ਦਿਨ। ਦੋਸਤੋ 12 ਦਿਨਾਂ 'ਚ ਇਹਨੇ ਹਵਾਨਾ ਬਹੁਤ ਸੋਹਣਾ ਬਣਾ ਜਾਣਾ, ਦੇਖ ਸਕਦੇ ਆ। ਵਲ ਢਿੱਲਾਂ ਹਵਾਨੇ ਦੇ ਵਿੱਚ ਕਾਫੀ ਪਈਆਂ, ਊਂ ਵੀ ਸੀਲ ਸ਼ਰੀਫ ਆ ਮੱਝ ਜਿੰਨੀ ਵੀ ਹੈਗੀ ਆ। ਤੇ ਬਾਪੂ ਫੋਨ ਨੰਬਰ ਦੱਸ ਦਿਓ ਜੀ।
94657।
94657।
12387।
12387। ਇਹ ਦੋਸਤੋ ਬਾਪੂ ਦਾ ਨੰਬਰ ਆ, ਇਹ ਨੰਬਰ ਤੇ ਕਨੈਕਟ ਕਰ ਲਿਓ, ਵੀਡੀਓ ਸ਼ੇਅਰ ਕਰ ਦਿਓ। ਮੱਝਾਂ ਦੋਸਤੋ ਊਂ ਤੁਹਾਨੂੰ ਦਿਖਾ ਦਿੰਨੇ ਆ, ਵਿੱਚ ਕਈ ਬਾਈ ਨਾ ਵੀਡੀਓ ਬਣਾਉਂਦੇ ਨੇਗੇ। ਬਹੁਤ ਚੰਗੀਆਂ ਮੱਝਾਂ ਦਾਬਵਾਲੀ ਮੰਡੀ ਤੇ ਆਉਂਦੀਆਂ, ਪੂਰੇ ਫੁੱਲ ਵੱਡੇ ਕੱਦ ਕਾਠ ਵਾਲੀ ਸਾਹਮਣੇ ਮੱਝ ਦੇਖ ਸਕਦੇ ਆ, ਪੂਰੇ ਫੁੱਲ ਵੱਡੇ ਕੱਦ ਕਾਠ ਵਾਲੀ ਬਹੁਤ ਚੰਗੀ ਮੱਝ ਆ। ਆ ਵੀ ਝੋਟੀ ਦੇਖ ਸਕਦੇ, ਬਹੁਤ ਚੰਗੀ ਆ ਦੋਸਤੋ।
ਇੱਕ ਮੱਝ ਸੋ ਦੋਸਤੋ ਸਾਹਮਣੇ ਬਾਈ ਨੂੰ ਪੁੱਛ ਕੇ ਦਿਖਾਉਣੇ ਤੁਹਾਨੂੰ। ਇੱਕ ਦੋਸਤੋ ਬਹੁਤ ਚੰਗੀ ਮੱਝ, ਪੂਰੇ ਫੁੱਲ ਵੱਡੇ ਕੱਦ ਕਾਠ ਵਾਲੀ ਤੁਹਾਨੂੰ ਵਿਖਾਉਣੇ, ਤਾਜੀ ਸੂਈ ਸਵਾਈ ਦੇਖ ਸਕਦੇ ਆ। ਬੱਚੇ ਦੋਸਤੋ ਬਹੁਤ ਚੰਗੇ ਪਾਊਗੀ, ਚੰਗਾ ਕੱਦ ਕਾਠ ਆ, ਦੇਖ ਸਕਦੇ। ਵੇਲ ਕੱਦ ਦੇਖ ਸਕਦੇ, ਥਣ ਹਵਾਨਾ ਦੇਖ ਸਕਦੇ ਆ। ਸਤਿ ਸ਼੍ਰੀ ਅਕਾਲ ਬਾਈ, ਨਾਮ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ ਜੀ। अपना नाम पवन है भाई जी।
आपका एरिया कौन सा है?
सिरसा, हरियाणा।
ਸਰਸਾ, ਹਰਿਆਣਾ, ਠੀਕ ਆ। ਤੇ ਜ਼ਿਲ੍ਹਾ ਆਪਾਂ ਨੂੰ ਕਿਹੜਾ ਪੈ ਜਾਂਦਾ ਜੀ?
जिला ये सिरसा है अपना।
ਜ਼ਿਲ੍ਹਾ ਸਰਸਾ।
हाँ, सिरसा ही है, पिंड है, सिरसा ही है।
गांव कौन सा है? सरसे में ਪਿੰਡ ਹੈ, ਠੀਕ ਹੈ। ਤੇ ਇਹ ਮੱਝ ਘਰ ਕੀ ਹੈ ਕਿ ਖਰੀਦੀ ਹੈ?
नहीं, अपनी खरीद बेच का काम है अपना।
खरीद का।
हाँ,
कितनी ਮੱਝ होती है अपने पास?
अपना 20-22 डंगर मिलते हैं आज समय।
20-22 डंगर होते हैं।
हाँ,
ਤੇ ਜੇ ਕਿਸੇ ਨੇ रहने के लिए भी प्रबंध है, जे कोई पंजाब से कोई खरीदना चाहे?
हाँ,
ਨੰਬਰ ਪਹਿਲਾਂ ਆਪ ਨੰਬਰ ਬਤਾ ਦਿਓ ਆਪਦਾ।
7404138648।
ਇੱਕ ਵਾਰੀ ਹੋਰ ਬੋਲ ਦਿਓ।
7404138648।
ਠੀਕ ਆ, ਇਹ ਦੋਸਤੋ ਬਾਈ ਦਾ ਨੰਬਰ ਆ। ਤੇ ਜਿਹੜੀ ਆਪਣੀ ਇਹ ਮੱਝ ਆ, ਕਿੰਨਵਾਂ ਸੂਆ ਸੂਈ ਆ ਜੀ?
ये तीसरी सुई है।
ਤੀਸਰਾ ਸੂਆ,
हाँ, 3 दिन की सुई है, अभी 12-13 किलो खींच तैयार है।
12-13 ਕਿਲੋ ਜਾਣੀ ਕਿ ਬੌਲਾ ਤਿਆਰ ਆ ਇਹਦੇ ਹੇਠਾਂ।
हाँ
3 ਦਿਨ ਦੀ ਸੂਈ ਆ।
हाँ, तीसरा सुई है।
ਸੂਆ ਕੌਣ ਸਾ ਸੂਈ ਆ? ਤੀਸਰਾ। ਤੇ ਕੀਮਤ ਕਿਆ ਰਹੇਗੀ ਇਸਕੀ?
ये मोल भाई 1.5 लाख करें, 1,25,000 की देनी है।
1,25,000 ਕੀ। ਠੀਕ ਆ, ਤੋਰ ਤੋਰ ਕੇ ਦਿਖਾ ਦਿਓ। ਪੂਰੇ ਫੁੱਲ ਵੱਡੇ ਕੱਦ ਕਾਠ ਵਾਲੀ ਆ ਦੋਸਤੋ, ਦੇਖ ਸਕਦੇ ਆ। ਮੁੱਲ ਬਾਈਆਂ ਦਾ ਵੀ 1.5 ਲੱਖ ਰੱਖਿਆ, 1,25,000 ਦੀ ਦੇ ਦਾਂਗੇ। ਬਾਈ ਦਾ ਨੰਬਰ ਤੁਹਾਨੂੰ ਲੈਤਾ, ਉਹ 'ਤੇ ਕਨੈਕਟ ਕਰ ਸਕਦੇ ਆ, ਦੇਖ ਸਕਦੇ ਆ। ਥੋੜ੍ਹੀ ਜਿਹੀ ਦੋਸਤੋ ਜਿਹੜੇ ਪਾਸੇ ਬਹਿ ਕੇ ਚੋਣੇ ਆ, ਸਾਈਡ ਦਿਖਾਉਂਦੀ ਆ ਮਾੜੀ ਜੀ ਦੋਸਤੋ, ਦੇਖ ਸਕਦੇ ਆ, ਦੇਖ ਸਕਦੇ ਆ। ਲਿਆ ਬਈ ਇੱਧਰ, ਦੇਖ ਸਕਦੇ ਦੋਸਤੋ, ਚੰਗੀ ਮੱਝ ਆ। ਚੱਲ ਦੋਸਤੋ ਹੋਰ ਵਿਖਾਉਣੇ ਆ ਵੀਡੀਓ, ਕੁਛ ਗਾਈਆਂ ਦੀ ਵੀਡੀਓ ਵੀ ਬਣਾਵਾਂਗੇ। ਇਹ ਮੱਝ ਚੰਗੀ ਲੱਗੀ ਤਾਂ ਵੀਡੀਓ ਸ਼ੇਅਰ ਕਰਿਓ ਜਰੂਰ, ਜੁੜੇ ਰਹੋ ਆਪਣੇ ਚੈਨਲ ਦੇ ਨਾਲ। ਇੱਕ ਮੱਝ ਦੋਸਤੋ ਹੋਰ ਦਿਖਾਉਣੇ ਤੁਹਾਨੂੰ, ਬਹੁਤ ਚੰਗੀ ਤਾਜੀ ਸੂਈ ਸਵਾਈ ਆ, ਸੂਈ ਤਾਂ ਦੋਸਤੋ ਥੋੜੀ ਜਿਹੀ ਜ਼ਿਆਦਾ ਟਾਈਮ ਦੀ, ਸੌਰੀ, ਬਾਈ ਨੂੰ ਪੁੱਛ ਲਾਂਗੇ ਕਿੰਨੇ ਟਾਈਮ ਦੀ ਸੂਈ ਆ। ਥਣ ਹਵਾਨਾ ਬਹੁਤ ਚੰਗਾ ਗਾ ਕਰਮ ਵਾਲੀ ਦਾ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਦੱਸ ਦੇ ਬਾਈ।
ਹਰਦੀਪ ਸਿੰਘ ਜੀ।
ਪਿੰਡ ਜੀ?
ਕਲਾਲ ਵਾਲਾ ਵੀਰੇ।
ਠੀਕ ਆ, ਜ਼ਿਲ੍ਹਾ ਕਿੱਧਰ ਆ ਜਾਂਦਾ?
ਜ਼ਿਲ੍ਹਾ ਬਠਿੰਡਾ ਜੀ।
ਜ਼ਿਲ੍ਹਾ ਬਠਿੰਡਾ।
ਹਾਂਜੀ।
ਵਪਾਰ ਦਾ ਕੰਮ ਆ ਕਿ ਘਰ ਦੀ?
ਹਾਂਜੀ, ਵਪਾਰ ਦਾ ਜੀ।
ਠੀਕ ਆ। ਇਹ ਮੱਝ ਕਿੰਨੇ ਟਾਈਮ?
ਇਹ ਮੈਂ ਘਰੇ ਰੱਖੀ ਹੋਈ ਸੀ ਬਈ ਆਪਣੇ, 2 ਮਹੀਨੇ ਹੋ ਗਏ ਸੂਈ ਨੂੰ।
2 ਮਹੀਨੇ ਸੂਈ ਨੂੰ ਹੋ ਗਏ। ਹੁਣ ਜਿਹੜਾ ਨੈਟ ਦੁੱਧ?
ਇਹ 18 19 ਕਿਲੋ ਕੱਢਿਆ, ਹੁਣ 14 ਕਿਲੋ ਤਿਆਰ ਹੈ।
14 ਕਿਲੋ ਦੋ ਟਾਈਮ ਤਿੰਨ ਟਾਈਮ ਤਸੱਲੀ ਕਰ ਸਕਦਾ।
ਜਮਾ ਤਿੰਨ ਟਾਈਮ ਚਵਾਈ ਕਰਕੇ।
ਸੂਆ ਕਿੰਨਵਾਂ ਸੂਈ ਵੀ ਆ?
ਸੂਆ ਦੂਜਾ ਵੀਰੇ।
ਠੀਕ ਆ।
ਹਾਂ।
ਤੇ ਬਣੀ ਬੁਣੀ ਤਾਂ ਨਹੀਂ ਅਜੇ?
ਬਣੀ ਹੈਗੀ ਹੈ 15 ਕੁ ਦਿਨਾਂ ਦੀ।
15 ਦਿਨਾਂ ਦੀ ਬਣੀ ਆ।
15 ਦਿਨ ਬਣੀ।
ਠੀਕ ਆ। ਤੇ ਮੁੱਲ ਬਾਈ ਜਮਾਂ ਜਾਇਜ਼?
ਮੁੱਲ ਤਾਂ ਬਾਈ 1.10 ਕਰਦੇ ਆ।
ਹਾਂਜੀ।
ਬਸ ਲੱਖ ਦੀ ਵੇਚਣੀ ਹੈ।
ਠੀਕ ਆ, ਤੋਰ ਕੇ ਦਿਖਾ ਦਿਓ ਬਈ।
ਹੋਰ ਬਾਈ।
ਬੱਚਾ ਕੀ ਆ ਮਗਰ ਬਾਈ? ਮਗਰ ਦੋਸਤੋ ਕੱਟੀ ਆ, 2 ਮਹੀਨੇ ਬਾਈਆਂ ਦਾ ਸੂਈ ਨੂੰ ਹੋ ਗਏ ਆ। ਮੁੱਲ 1.10 ਆ, 1 ਲੱਖ ਰੁਪਏ ਦੀ ਦੇ ਦਾਂਗੇ। 18 19 ਕਿਲੋ ਬਾਈਆਂ ਦਾ ਸੱਜਰ ਨੇ ਦੁੱਧ ਦਿੱਤਾਗਾ। ਹਵਾਨਾ ਦੇਖ ਸਕਦੇ ਆ, ਥਣ ਬਹੁਤ ਚੰਗਾ ਗਾ, ਦੇਖ ਸਕਦੇ ਆ। ਪਿੱਠ ਪੁੜੇ ਦੀ।